ਨੀ ਕਿਹਦੀ ਗੱਲ ਕਰਦੀ ਆਂ? ਨੀ ਅੱਜ ਕੱਲ੍ਹ ਦੀਆਂ ਕਿੱਥੇ ਭੈਣੇ ਚਾਹ ਪੁੱਛਦੀਆਂ, ਅੱਜ ਕੱਲ੍ਹ ਨਹੀਂ ਕਿਤੇ ਚਾਹ ਪਾਣੀ ਪੁੱਛਦੀਆਂ। ਨੀ ਉਹ ਆਪਣੇ ਟਾਈਮ ਗਏ ਜਦੋਂ ਸੱਸ ਨੇ ਆਉਣਾ, ਸਹੁਰੇ ਨੇ ਆਉਣਾ, ਕਿਸੇ ਭੈਣ ਭਰਾ ਨੇ ਆਉਣਾ, ਭੱਜ ਕੇ ਚੀਜ਼ ਫੜਾਉਣੀ। ਅੱਜ ਕੱਲ੍ਹ ਦੀਆਂ ਤਾਂ ਭੈਣੇ ਫੋਨ ਚੋਂ ਹੀ ਨਹੀਂ ਨਿਕਲਦੀਆਂ। ਨੀ ਜਿਉਂ ਲੱਗਦੀਆਂ ਐ ਐ ਐ ਐ ਉਂਗਲਾਂ ਜਿਹੀਆਂ ਮਾਰਨ, ਪਤਾ ਨਹੀਂ ਕੀ ਵਿੱਚੋਂ ਲੱਭਦੀਆਂ। ਨੀ ਮੈਨੂੰ ਤਾਂ ਭੈਣੇ ਸਮਝ ਨਹੀਂ ਆਉਂਦੀ, ਮੈਂ ਤਾਂ ਅੱਕ ਗਈ। ਨੀ ਸਾਡੀ ਬਹੂ ਤਾਂ ਡੱਕਾ ਨਹੀਂ ਚੱਕ ਕੇ ਉੱਥੋਂ ਉੱਥੇ ਕਰਦੀ। ਮੈਂ ਤਾਂ ਮੁੰਡਾ ਕਾਹਦਾ ਵਿਆਹ ਲਿਆ ਭੈਣੇ, ਮੈਨੂੰ ਤਾਂ ਉਦੋਂ ਜ਼ਿਆਦਾ ਔਖਾ ਹੋ ਗਿਆ। ਪਹਿਲਾਂ ਮੈਂ ਕਹਿੰਦੀ ਸੀ ਛੇਤੀ ਮੁੰਡਾ ਵਿਆਹ ਲਾਂ, ਮੁੰਡਾ ਵਿਆਹ ਲਾਂ, ਮੈਂ ਸੌਖੀ ਹੋ ਜੂ। ਕਦੇ ਨਹੀਂ ਭੈਣੇ ਸੁੱਖ ਦਾ ਸਾਹ ਆਉਂਦਾ। ਆ ਗੁਆਂਢੀਆਂ ਦੇ ਬਿੰਦ ਜਾ ਵੜਦੀ ਆ, ਕੋਈ ਦੁੱਖ ਸੁੱਖ ਫੋਲ ਆਉਂਦੀ ਆ। ਨਹੀਂ ਭੈਣੇ, ਮਗਰ ਹੀ ਕਣਸੂਆਂ ਲਈ ਰਹਿੰਦੀ ਆ, ਕਹੂਗੀ ਤੂੰ ਕਿੱਥੇ ਗਈ ਸੀ, ਤੂੰ ਕਿੱਥੋਂ ਆਈ ਆ। ਭੈਣੇ ਨਾ ਮੈਨੂੰ ਘਰੋਂ ਕਿਤੇ ਜਾਣ ਦਿੰਦੀ ਆ, ਨਹੀਂ ਨਾ ਮੈਨੂੰ ਇਹ ਚਾਹ ਦੀ ਘੁੱਟ ਪੁੱਛਦੀ ਆਈ ਨੂੰ। ਮੈਂ ਕੀ ਕਰਾਂ, ਮੈਂ ਤਾਂ ਬਾਹਲੀ ਤੰਗ ਹੋ ਗਈ। ਕਿੱਥੇ ਜਾ ਕੇ ਦੁੱਖ ਫਰੋਲਾਂ, ਕੀ ਕਰਾਂ, ਕਿੱਧਰ ਨੂੰ ਜਾਵਾਂ? ਨਾ ਮੈਨੂੰ ਬਾਹਰੋਂ ਆਈ ਨੂੰ ਕਹਿਣਾ ਨਾ ਬਹਿ ਜਾ ਮੰਮੀ, ਬਹਿ ਜਾ ਚਾਹ ਬਣਾਉਂਦੀ ਆ, ਨਾ ਮੰਮੀ ਬਹਿ ਜਾ ਪਾਣੀ ਪੀ ਲਾ, ਨਾ ਮੰਮੀ ਰੋਟੀ ਖਾ ਲਾ। ਮੰਮੀ ਤਾਂ ਭੈਣੇ ਆਪਦੀਆਂ ਹੀ ਥੱਪਦੀ ਆ ਤੇ ਆਪਦੀਆਂ ਹੀ ਖਾਂਦੀ ਆ। ਭੈਣੇ ਆਪਣੇ ਵੇਲੇ ਆਪਣਿਆਂ ਨਾਲ ਸੀਗੇ, ਹਾਂ ਆਪਣੇ ਟਾਈਮ ਆਪਣੇ ਨਾਲ ਸੀਗੇ, ਉਦੋਂ ਵੇਲੇ ਭਲੇ ਸੀ ਭੈਣੇ। ਜਦੋਂ ਸੱਸ ਨੇ ਆਉਣਾ ਪਾਣੀ ਕਹਿਣਾ ਮਾਂ ਸਮਾਨ ਸੱਸ ਨਹੀਂ, ਹੁਣ ਤਾਂ ਮਾਂ ਨੂੰ ਮਾਂ ਨਹੀਂ ਸਮਝਦੀ ਕੋਈ, ਤਾਂ ਸੱਸਾਂ ਨੂੰ ਕਿਹਨੇ ਮਾਂ ਸਮਝਣਾ ਭੈਣੇ। ਹੁਣ ਦਾ ਤਾਂ ਵੇਲਾ ਗਿਆ ਗੁਜ਼ਰਿਆ, ਹੁਣ ਤਾਂ ਢਿੱਡ 'ਚ ਢਬਾਕੀ ਰਹਿ ਜਾਂਦਾ ਵੀ ਮੁੰਡੇ ਵਿਆਹਾਂਗੇ, ਸੁੱਖ ਪਾਵਾਂਗੇ। ਆ ਲੀੜੇ ਬੈੱਡ ਤੇ ਖਿਲਰੇ ਪਏ ਆ, ਤੈਅ ਨਹੀਂ ਲਾ ਸਕਦੀਆਂ, ਧੋਤੇ ਸੀ ਤੜਕੇ ਮਸ਼ੀਨ 'ਚ, ਆਪ ਧੋਤੇ ਆ। ਹਾਂ ਕਿੱਥੇ ਧੋਂਦੀ ਆ ਕੋਈ, ਆਪ ਧੋਤੇ ਸੀ ਪੰਡ ਲੀੜਿਆਂ ਦੀ, ਪਹਿਲਾਂ ਸੁੱਕਣੇ ਪਾ ਕੇ ਗਈ, ਆ ਕੇ ਫੇਰ ਚੱਕੇ ਸਾਰੇ, ਚੱਕ ਕੇ ਫੇਰ ਉਹ ਸਾਰੇ ਅੰਦਰ ਰੱਖੇ। ਮੈਂ ਕਿਹਾ ਹਨੇਰੀ ਝੱਖੜੇ ਦਾ ਵੇਲਾ, ਕੀ ਪਤਾ ਲੱਗਦਾ ਹਨੇਰੀ ਕਦੋਂ ਆ ਜੇ, ਉੱਡ ਕੇ ਕਿਸੇ ਦੇ ਘਰੇ ਵਗ ਜਾਣ, ਮੁੜ ਕੇ ਅਗਲਾ ਆਖੂ ਤੁਹਾਡੇ ਲੀੜੇ ਸਾਡੇ ਘਰਾਂ 'ਚ ਉੱਡੇ ਫਿਰਦੇ ਆ। ਅੱਜ ਕੱਲ੍ਹ ਭੈਣੇ ਟਾਈਮ ਹੈ ਨਹੀਂ ਗਾ, ਅੱਗੇ ਵਾਲੇ ਵੇਲੇ ਗਏ, ਅੱਗੇ ਜਿਹੜੇ ਵੇਲੇ ਸੀ, ਪਿੱਛੇ ਜਿਹੜੇ ਭਲੇ ਟਾਈਮ ਸੀ ਉਹ ਲੰਘ ਗਏ, ਪਹਿਲਾਂ ਵਾਲੇ ਟਾਈਮ ਆ। ਹੁਣ ਤਾਂ ਟਾਈਮ ਭੈਣੇ ਕਸੂਤੇ, ਅੱਜ ਕੱਲ੍ਹ ਤਾਂ ਕੋਈ ਕਿਸੇ ਨੂੰ ਕੁਛ ਨਹੀਂ ਵਿੱਦਾ, ਨਾ ਕੋਈ ਜਾਣਦਾ ਕਿਸੇ ਨੂੰ। ਬਸ ਹੁਣ ਤਾਂ ਉਸ ਗੱਲ ਵਾਂਗੂ ਆਪਦੀਆਂ ਪਕਾ ਲਾ, ਖਾ ਲਾ ਤੇ ਨਹੀਂ ਬੈਠਾ ਰਹਿ। ਕੋਈ ਹੁਣ ਵਾਹ ਨਹੀਂ ਗੀ ਵੀ ਅਗਲਾ ਕਹੇ ਤੇ ਮੁੰਡੇ ਵਿਆਹ ਲਓ, ਰੋਟੀਆਂ ਪਕਾਊਗੀ, ਸੁੱਖ ਦਊਗੀ, ਕੋਈ ਸੁੱਖ ਸੱਖ ਨਹੀਂ ਭੈਣੇ। ਹੁਣ ਤਾਂ ਡਭੱਕ ਕੱਢਣ ਢਿੱਡ 'ਚੋਂ ਮੁੰਡੇ ਵਿਆਹ ਕੇ, ਆਖੇ ਨੋਟ ਤੜਾਇਆ ਤੇ ਨੋਟ ਤੜਾਇਆ ਪੁੱਤ ਵਿਆਹਿਆ ਤੇ ਬੱਸ ਵਿੱਚ ਨਹੀਂ ਰਹਿੰਦੇ। ਹੁਣ ਤਾਂ ਉਹ ਗੱਲ ਬਣੀ ਹੋਈ ਆ, ਪੁੱਤ ਵਿਆਹ ਲਾ ਤਾਂ ਨਹੀਂ ਬੱਸ 'ਚ ਰਹਿੰਦਾ, ਨੋਟ ਤੜਾ ਲਾ ਤਾਂ ਨਹੀਂ ਹੱਥ 'ਚ ਰਹਿੰਦਾ। ਬਸ ਸਾਰੇ ਵੇਲੇ ਹੁਣ ਤਾਂ ਮੱਥਾ ਹੀ ਟੇਕਿਆ ਭੈਣੇ ਬਸ। ਹਾਂ ਹੁਣ ਤਾਂ ਗੱਲ ਕਰਨ ਦਾ ਕੋਈ ਫਾਇਦਾ ਹੈ ਨਹੀਂ ਗਾ, ਬਸ ਹੁਣ ਤਾਂ ਚੁੱਪ ਕਰ ਜਾਵੇ। ਇੱਕ ਮੈਨੂੰ ਸੁਣਦਾ ਉੱਚਾ ਏ, ਸੁਣਦਾ ਨਹੀਂ ਮੈਨੂੰ, ਗੱਲ ਦਾ ਪਤਾ ਨਹੀਂ ਲੱਗਦਾ ਕੀ ਅਗਲਾ ਕਰ ਲੂ ਗੱਲ, ਜਦੋਂ ਸੁਣਦਾ ਨਹੀਂ ਉੱਚਾ ਸੁਣਦਾ ਏ, ਹੋਰ ਗੱਲ ਦਾ ਕੋਈ ਪਤਾ ਨਹੀਂ ਲੱਗਦਾ ਗਾ। ਮੁੰਡੇ ਮੰਡੇ ਵਿਆਹ ਕੇ ਤਾਂ ਡਭੱਕ ਆ ਐਵੇਂ। ਹਾਂ ਕੋਈ ਰੋਟੀਆਂ ਨਹੀਂ ਦਿੰਦੀ, ਕੋਈ ਨਹੀਂ ਪੁੱਛਦੀ, ਕਹਿ ਦਿੰਦੀਆਂ ਆਪਾਂ ਹੋਜੇ ਦੋਨੇ ਆਪਣੀਆਂ ਥੱਪ ਕੇ ਖਾਜੇ ਮੌਜ ਕਰਗੇ ਤੇ ਬਸ ਤੀਜਾ ਹੋਵੇ ਨਾ ਵਿੱਚ। ਹੁਣ ਭਾਈ ਤੀਜਾ ਕਿੱਧਰ ਜਾਵੇ, ਤੀਜੇ ਨੇ ਵੀ ਤਾਂ ਘਰੇ ਹੀ ਰਹਿਣਾ, ਦੱਸ ਜੇ ਹੁਣ ਤੀਜਾ ਜੀ, ਅੱਗੇ ਕਹਿਣਾ ਜੀਆਂ ਨਾਲ ਰੌਣਕ ਆ, ਜੀਆਂ ਵਾਲੇ ਘਰ ਹੋਣ, ਤੇ ਹੁਣ ਕਹਿ ਦਿੰਦੀਆਂ ਵਾ ਬਸ ਇਕੱਲਾ ਮੁੰਡਾ ਹੋਵੇ ਜਿਹਦੇ ਮੈਂ ਵਿਆਹੀ ਜਾਵਾਂ ਤੇ ਹੋਰ ਤੀਜਾ ਜੀ ਨਾ ਘਰ 'ਚ ਹੋਵੇ। ਦੱਸ ਹੁਣ ਭਾਈ ਜਿਹੜਾ ਤੀਜਾ ਏ, ਚੌਥਾ ਏ, ਉਹ ਕਿੱਧਰ ਜਾਊ? ਜੀਆਂ ਨਾਲ ਹੀ ਰੌਣਕ ਆ, ਜੀ ਨਾਲ ਹੀ ਜਹਾਨ ਆ। ਜੇ ਦੋ ਜੀ ਰਲ ਕੇ ਚਾਰ ਜੀ ਬੈਠਣਗੇ, ਕੋਈ ਰੌਣਕ ਹੋਊਗੀ। ਆ ਮੇਰੇ ਵਰਗੀ ਨੇ ਆਖਣਾ ਮੈਂ ਮੁੰਡਾ ਵਿਆਹ ਲਾਂ, ਅਸੀਂ ਚਾਰ ਜੀ ਹੋ ਜਾਂਗੇ, ਅਸੀਂ ਤਿੰਨ ਆ। ਤੇ ਭੈਣੇ ਉਹ ਡਭੱਕ ਕੱਢਣ ਵਾਲੀ ਗੱਲ ਹੋ ਜਾਂਦੀ ਹੈ। ਕੋਈ ਅੱਜ ਕੱਲ੍ਹ ਦੀਆਂ ਸੁੱਖ ਨਹੀਂ ਦਿੰਦੀਆਂ, ਕੋਈ ਰੋਟੀ ਨਹੀਂ ਪੁੱਛਦੀ, ਕੋਈ ਚਾਹ ਨਹੀਂ ਪੁੱਛਦੀ। ਇੱਥੇ ਤਾਂ ਆਹ ਜ਼ਮਾਨਾ ਆਇਆ ਪਿਆ ਏ, ਹੁਣ ਤਾਂ ਹੱਦ ਭਰੀ ਹੋਈ ਪਈ ਹੈ, ਕੋਈ ਹਾਲ ਨਹੀਂ ਭੈਣੇ। ਹਾਂ, ਇਹ ਤਾਂ ਢਬੱਕ ਆ ਵੀ ਵਿਆਹ ਲਓ, ਨੂੰਹ ਦਾ ਚਾਅ ਹੁੰਦਾ ਵੀ ਨੂੰਹ ਆਊਗੀ, ਨੂੰਹ ਆਊਗੀ। ਨੂੰਹਾਂ ਆ ਕੇ ਕਿੱਥੇ ਪੁੱਛਦੀਆਂ ਮੁੜ ਕੇ? ਨੂੰਹਾਂ ਤਾਂ ਅਗਲੀਆਂ ਕਹਿ ਦਿੰਦੀਆਂ ਸਾਨੂੰ ਤਾਂ ਬਸ ਤਵਾ ਪਰਾਤ ਦੇ ਦੇ ਤੇ ਆਪਦਾ ਜਿਹੜਾ ਮੁੰਡਾ ਜੰਮ ਕੇ ਐਡਾ ਗੱਭਰੂ ਕੀਤਾ ਉਹ ਦੇ ਦੇ, ਤੇ ਮਾਤਾ ਤੂੰ ਹੋ ਜਾ ਸਾਈਡ ਤੇ, ਸਾਨੂੰ ਨਹੀਂ ਤੇਰੀ ਲੋੜ ਲੂੜ ਗੀ। ਇਹ ਤਾਂ ਹੁਣ ਆਹ ਗੱਲਾਂ ਬਣੀਆਂ ਪਈਆਂ, ਹੁਣ ਨਹੀਂ ਕੋਈ ਕਿਸੇ ਦਾ ਦਾਤ ਵਾਲ, ਹੁਣ ਤਾਂ ਵਾਹ ਭਲੀ ਆ। ਆਹ ਲੀੜੇ ਪਏ ਆ ਤੜਕੇ ਦੇ ਪੰਡ ਖਿੱਲਰੇ, ਇਹ ਨਹੀਂ ਚੱਕ ਕੇ ਸੁੱਕਣੇ ਪਾਏ ਕਿਸੇ ਨੇ, ਉਹ ਆਪ ਮਾਤੜ ਨੇ ਸੁੱਕਣੇ ਪਾਏ ਆ, ਆਪ ਚੱਕ ਕੇ ਇੱਥੇ ਰੱਖੇ ਆ। ਹੁਣ ਇਹਨਾਂ ਦੀਆਂ ਤਹਿਆਂ ਕਰੂੰਗੀ, ਪਤਾ ਨਹੀਂ ਕਿੱਥੇ ਕੀ ਕਰਦੀ ਫਿਰਦੀ ਆ। ਕਦੇ ਐਂ ਨੂੰ ਲੰਘ ਜਾਂਦੀ, ਦੂਜੇ ਕਮਰੇ 'ਚ ਵੜ ਗਈ, ਕਦੇ ਇੱਧਰਲੇ 'ਚ ਵੜ ਗਈ, ਕਦੇ ਆ ਕੌਲੀ ਚੱਕ ਲਈ, ਭਾਂਡਾ ਚੱਕ ਲਿਆ। ਚਾਹ ਵੀ ਆਪ ਬਣਾ ਕੇ ਪੀਤੀ ਹੈ, ਰੋਟੀਆਂ ਵੀ ਆਪ ਪਕਾ ਕੇ ਖਾਧੀਆਂ, ਜਵਾਕ ਨੂੰ ਵੀ ਆਏ ਨੂੰ ਆਪ ਪਕਾ ਕੇ ਦਿੱਤੀਆਂ। ਦੱਸ ਨੂੰਹ ਕੀ ਫਾਇਦਾ ਹੋਇਆ ਨੂੰਹ ਵਿਆਹੀ ਦਾ, ਹੈਂ? ਜਦੋਂ ਅਸੀਂ ਵਿਆਹ ਕੇ ਆਏ ਸੀ, ਸਾਨੂੰ ਸਾਡੇ ਸੱਸਾਂ ਸਹੁਰੇ ਕਹਿੰਦੇ ਸੀ।